ਔਰ ਕੱਲਾ-ਕਲੋਤਾ ਪੁੱਤਾਂ ਮਾਹਬਾਬ ਦਾ ਸਵਰਨ ਸਿੰਘ ਦੇ ਬਾਪ ਜੀ ਦੇ ਧਨੌਲੇ ਲੈ ਕੇ ਜੀ ਮੈਂ ਤੁਹਾਨੂੰ। ਕਾਸੀ ਗੱਲ ਭਾਈ ਕੀ ਹਾਲ ਨੇ? ਮੈਂ ਹਾਲ ਐ ਨਹੀਂ ਛੱਡੀ ਹੋਈਆਂ ਮੱਸੀ ਗਈ। ਆ ਤਾਂ ਮਰਦਾ। ਨਾ ਮੈਂ ਨਹੀਂ ਮਲਾਉਂਦਾ। ਐ ਨਾ ਕਰ। ਨਾ ਯਾਰ ਮੈਂ ਤੰਗ ਗੱਗੀ। ਕੀ ਹੋਇਆ ਦੱਸ? ਕਿਹਨੇ ਮਾਰਿਆ ਤੀ? ਤੰਗ ਕਰ ਦੋ। ਸਰ ਜਮੀਨ ਖੋਈ ਦੀ ਲੋਕਾਂ ਨੇ। ਕਿਹਨੇ ਖੋਲੀ ਸੀ ਦੱਸ? ਛੜਾ ਲੈਂਦੇ ਆਪਾਂ ਵੀਰੇ। ਪਰ ਜੀ ਦੋ ਇਹਨਾਂ। ਤੁਪਾਨ। ਆਹੇ ਕਿਹ ਮਰਤੀ ਦੇ ਜਰਾ ਨਾ ਸਵਰਨ ਸਿੰਘ ਹੈ ਤੇਰਾ ਨਾਮ ਮੇਰਾ ਨਾਮ ਖੇਤ ਵਾਲਾ ਬੁੱਧੂ ਆ ਜੀ ਅੱਛਾ ਨਾ ਕਣਾ ਏ ਟਰੈਕਟਰ ਦੇ ਜਿਹੜਾ ਇਹਦੀ ਮੈਂ ਦੇਵ ਦੇ ਵੀਰ ਗੰਡੂਆ ਪਿੰਡ ਤੋਂ ਆਏ ਹਾਂ ਜੀ ਦਾੜੀ ਨਾ ਫੜਦਾ ਮੈਂ ਸਭਾਈ ਦੀ ਮੈਂ ਪੌਹਲੇ ਮੁੱਡੇ ਨੇ ਤੋਰੇ ਸਕੂਲ ਚ ਡਾਗੂਰੀ ਜੀ ਠੀਕ ਹੈ ਠੀਕ ਹੈ ਮੈਂ ਬਾਗ ਰਿਓ ਪਰ ਮੂੰਹ ਪਾਗਲ ਖਾਨ ਦੇ ਕੱਪੜੇ ਮੈਂ ਖੁਕ ਸਕੂਰ ਵਾਲੀ ਦੀ ਮੈਂ ਜਨੰਨੀ ਮਣੀ ਹੋਈ ਸੀ ਮਾਨਸਾ ਹੁਣੇ ਮੁੰਡਾ ਹੈ ਜੀ ਇਹ ਗਵਾਂਢੀ ਨੇਗੇ ਇਹ ਇਹ ਪਿਆਓ ਆ ਨਾ ਮੜ ਮੋਟਾ ਬਿਧਰਾ ਇਹ ਇਹ ਗਾਲ ਕੱਢ ਦਿੰਦਾ ਜੀ ਮਤਲਬ ਕਿ ਇਹ ਲਵੇ ਖੜਿਆ ਰਹਿ ਤੇ ਇਹਦੇ ਖੁਰਚਣਾਂ ਨਾਲ ਕੁੱਟਿਆ ਜੀ ਇਹਨੇ ਗਾਲ ਗੋਲ ਦਿੱਤੀ ਇਹਨੇ ਨਾਲ ਹੀ ਕੁੱਟਿਆ ਜੀ ਬੰਨੇ ਬਨਾਏ ਕੁੱਟੇ ਬੰਨਾ ਬੰਨੇ ਹੋਣਾ ਛੋਟੀ ਛੋਟੀ ਵੀ ਕਰਨੀ ਦੀ ਅਸੀਂ ਪਹਿਲਾਂ ਵੀ ਦੇਖਿਆ ਉਹਨਾਂ ਦੀ ਇਹਨੂੰ ਜਿਹੜਾ ਵੀ ਮਤਲਬ ਕਿ ਉਹ ਇਹਦੇ ਇਹਦੇ ਪਤਾ ਪਈ ਉਹਨਾਂ ਨੂੰ ਉਹਨਾਂ ਨੂੰ ਨਾ ਮਤਲਬ ਕਿ ਪਹਿਲਾਂ ਕੁੱਟਿਆ ਹੋਣਾ ਇਹਦੇ ਦਿਮਾਗ ਦੀ ਗੱਲ ਚੜ ਜਾਂਦੀ ਹੈ ਇਹਨੇ ਕੁੱਟਿਆ ਦੀ ਇਹਨੂੰ ਇਹਨੂੰ ਮਤਲਬ ਗੁੱਸਾ ਚੜਦਾ ਉਹਨਾਂ ਤੇ ਵੀ ਇਹਨੇ ਐ ਕਰਕੇ ਐ ਕਰਿਆ ਜੀ ਇਹ ਤਾਂ ਤਾਂ ਗਾਲਾਂ ਕੱਢਦਾ ਹੈਗਾ ਇਹ ਕੁਛ ਨਹੀਂ ਕਹਿੰਦੇ ਕਿ ਇਹ ਵਿਚਾਰਾ ਸੰਗਲ ਲੱਗਿਆ ਹੁੰਦਾ ਹੈਗਾ ਜਦੋਂ ਉਹਨਾਂ ਨੂੰ ਕਾਹੀ ਚੀਜ਼ ਦੀ ਹੋਉਂਦੀ ਹੈ ਇਹ ਆਏ ਬੋਲਦਾ ਹੈਗਾ ਇਹ ਗੇਟ ਖੋਲ ਦਿੰਦੇ ਨੇ ਇੱਕਦਣਾ ਡਾਂਗਾ ਨਾਮ ਐਸ਼ੜ ਆਇਆ ਤੇ ਉਹ ਘਰੇ ਆ ਕੇ ਬੰਨੇ ਹੋਏ ਨੂੰ ਘੁੱਟ ਜਾਂਦੇ ਇੱਕਦਣਾ ਨਮਾ ਉਹ ਲੱਗ ਕਰੀ ਤੇ ਕੋਠੇ ਤੇ ਚੜ ਗਿਆ ਬਸ ਉਹ ਆਹੀ ਪਾਲਦੇ ਨੂੰ ਫੇਰ ਡੇਕ ਲੈਂਦੇ ਨੇ ਬਸ ਅਗਲੇ ਦਾ ਕੋਈ ਕਾ ਜਿਹੜੇ ਨਾ ਖੁਰਚਨੇ ਮਾਰੇ ਨੇਗੇ ਉਹ ਉਂ ਆ ਕਿ ਤੋ ਆਂਢੀ ਗਵਾਂਢੀ ਉਹਨੇ ਇੱਕਦਣਾ ਤੇ ਇਹਦਾ ਥੱਪੜਾ ਮਾਰਨਾ ਇਹ ਇਹ ਕਰਦੇ ਨੇ ਕਰਦੇ ਇਹ ਤਾਂ ਉਹ ਤੋਂ ਡਰਦਾ ਹੈ ਗੱਲਾਂ ਉਹ ਕੱਲ ਉਹ ਇਹ ਉਹ ਕਰਨਗੇ ਇਹਨਾਂ ਦੇ ਉਹ ਇਹਨੂੰ ਗੁੱਸਾ ਤਾਂ ਹੁੰਦੀ ਆ ਮਨ ਚ ਵੀ ਇਹਨੇ ਮੈਨੂੰ ਕੁੱਟਿਆ ਸੀਗਾ ਹੁਣ ਆਪਾਂ ਨੂੰ ਕੁਝ ਕਹਿੰਦਾ ਜੀ ਤੇ ਇਹਨੇ ਮੜਾ ਮਟਾ ਉਹਦੇ ਗੁਲਾਮ ਕਿ ਨਹੀਂ ਕਹਣ ਉਹਨੇ ਚੱਕਿਆ ਕੁਰਸੀ ਨਾ ਇਹਦੇ ਕੁਰਸੀ ਨਾ ਨਾ ਘਟਾਤਾ ਜੀ ਹੈ ਕੁਰਸੀ ਨਾ ਕਰਉਂਦੀ ਜੀ ਇੱਕ ਵਾਰ ਵਿਚਾਰਿਆ ਚਲੋ ਤਾਂ ਇਹਨੂੰ ਨਗਰ ਨੂੰ ਕੋਈ ਹੋ ਜਾਂਦਾ ਹੁਣ ਚਲੋ ਇਹਨੂੰ ਤਾਂ ਸੋਝੀ ਹੋਈ ਨਹੀਂ ਬਾਈ ਜੀ ਦੇਖੋ ਹੁਣ ਸਾਡੇ ਕੋਈ ਵੀ ਇੱਥੇ ਮੰਨ ਲਓ ਨਗਰ ਅਸੀਂ ਇਹਨੂੰ ਕੁੱਟਾਂਗੇ ਥੋੜੀ ਬਾਈ ਸਾਨੂੰ ਤਾਂ ਪਤਾ ਯਾਰ ਵੀ ਇਹ ਠੀਕ ਨਹੀਂ ਹਾਂਜੀ ਹਾਂ ਮਤਲਬ ਆਪਾਂ ਨਹੀਂ ਹੋ ਜਾਂਦੇ ਨਗਰ ਹਾਂਜੀ ਹਾਂ ਮਤਲਬ ਕਰੇ ਬੇ ਦੋਰੀ ਮਾ ਫੱਲੇ ਦੇ ਬਾਰੇ ਕਿ ਮੁੰਡੇ ਨਾ ਯੁਮਰਾ ਸਟੂਡੈਂਟ ਹੈ ਇਹ ਲੋਕ ਬੜੇ ਗਾੜਾ ਹੁਣ ਤਾਂ ਵਿਚਾਰਿਆ ਹੁਣ ਦੇਖੋ ਜਮਨ ਦਿਮਾਗ ਦੀ ਇਹਨਾਂ ਸੋਚੀਆਂ ਗੱਲਾਂ ਹੀ ਯਾਦ ਕਰੀ ਜਾਂਦਾ ਬੱਸ ਉਹ ਹੀ ਉਹ ਦਵਾਈ ਦਵਾ ਕੇ ਲੈ ਦੀ ਨੂੰ ਚੱਕਣੇ ਕੇ ਮੁੰਡੇ ਹੋਰੀ ਠੀਕ ਆ ਪੁੱਤ ਲੈਨੇ ਖਾਨ ਚ ਕੀਨੀ ਮੇਰੇ ਕਾਣਾ ਜੇ ਕੁੱਤਾਂ ਦੀ ਸਰਪੰਨ ਸਿੰਘ ਜਦੋਂ ਅਟਰਲੀ ਮੈਡਮ ਆ ਕੇ ਗਈ ਨਹੀਂ ਪੈਰਸੀ ਬੱਬੂ ਦੀ ਹੋ ਗੁੰਨੇ ਹੋਇਆ ਮੰਗ ਰੋ ਬਾਪੂ ਤੈਨੂੰ ਵੀ ਨਾਲ ਸੈੱਟ ਹੋਣਾ ਪੈਣਾ ਐ ਨਹੀਂ ਕੰਮ ਚੱਲਣਾ ਸ਼ਰਾਬ ਪੀ ਕੇ ਥੋੜੀ ਕੰਮ ਚੱਲੂਗਾ ਯਾਰ ਬਾਪੂ ਹੁਣ ਇੱਕੋ ਹੀ ਬੋਤਲ ਤੇਰਾ ਉਹ ਵੀ ਖਤਮ ਹੋ ਜਾਊਗਾ ਮੁੜ ਕੇ ਫੇਰ ਕੌਣ ਪੁੱਛੂਗਾ ਟੈਨਸ਼ਨ ਰਹਿੰਦੀ ਹੈ ਜੀ ਇਹਦੇ ਕਰਕੇ ਪਰ ਬਾਪੂ ਪੀਣ ਨਾਲ ਫਿਰ ਟੈਨਸ਼ਨ ਠੀਕ ਹੋ ਜਾਂਦੀ ਕਿਤੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਜੀ ਗੰਡੂਆ ਪਿੰਡ ਜ਼ਿਲ੍ਹਾ ਸੰਗਰੂਰ ਤੋਂ ਸਾਡੇ ਕੋਲੇ ਨਗਰ ਨਿਵਾਸੀ ਪਹੁੰਚਿਆ ਇਹ ਪਤਵੰਤੇ ਸੱਜਣ ਆਪਦੇ ਪਿੰਡ ਦੇ ਇੱਕ ਨੌਜਵਾਨ ਨੂੰ ਲੈ ਕੇ ਆਏ ਨੇ ਤੇ ਵੀਰਾ ਸੰਗਲ ਨਾਲ ਬੰਨਿਆ ਹੋਇਆ ਇਹਦੇ ਗਿੱਟੇ ਨੂੰ ਸੰਗਲ ਲੱਗਿਆ ਹੋਇਆ ਦੇਖੋ ਕਈ ਮਹੀਨੇ ਹੋ ਗਏ ਨੂੰ ਸੰਗਲ ਨਾਲ ਬੰਨਨੇ ਨੂੰ ਔਰ ਮੈਂਟਲੀ ਅਫਸੈਟ ਹੋਏ ਨੂੰ ਤਾਂ ਇਹਨੂੰ ਕਈ ਸਾਲ ਹੀ ਹੋ ਗਏ ਔਰ ਕੱਲਾ-ਕਲੋਤਾ ਪੋਤਾ ਮਾਹਬਾਬ ਦਾ ਸਵਰਨ ਸਿੰਘ ਦੇ ਬਾਪ ਪਿਤਾ ਜੀ ਰੂਪ ਸਿੰਘ ਆ ਖੜੇ ਨੇ ਕੋਲੇ ਇਹ ਵੀ ਅੱਧਾ ਕਮਲਾਏ ਹੋਇਆ ਪਿਆ ਦੇਖ-ਦੇਖ ਕੇ ਸਾਰਾ ਕੁਝ ਜ਼ਮੀਨ ਜਾਇਦਾਦ ਸਭ ਖਤਮ ਹੋ ਗਈ ਹੈ ਜਿਹੜੀ ਮਾੜੀ-ਮੋਟੀ ਆ ਉਹ ਵੀ ਗਹਿਣੇ ਰੱਖੀ ਪਈ ਆ ਤੇ ਉਹ ਵੀ ਬਸ ਇਹਨਾਂ ਨੂੰ ਖਾਣ ਪੀਣ ਨੂੰ ਪੈਸੇ ਦੇ ਦਿੰਦੇ ਆ ਤੇ ਉਹ ਹੋਰ ਅੱਗੇ ਦੀ ਅੱਗੇ ਵਧੀ ਜਾਂਦਾ ਪੈਸਾ ਬਾਈ ਕਹਿੰਦਾ ਮੈਨੂੰ ਟੈਨਸ਼ਨ ਆ ਇਹ ਸ਼ਰਾਬ ਪੀ ਲਿੰਦਾ ਤੇ ਪੁੱਤ ਘਰੇ ਸੰਗਲ ਨਾਲ ਬੰਨਿਆ ਹੋਇਆ ਹੁਣ ਇਹ ਇੰਨਾ ਅਫਸੈਟ ਆ ਇਹ ਕੱਪੜੇ ਲਾਹਣ ਦਾ ਆਪਦੇ ਘਰੇ ਬੰਨਿਆ ਹੋਇਆ ਚਾਹੇ ਕੱਪੜੇ ਲਾਹ ਵੀ ਦਿੰਦਾ ਤੇ ਜੇ ਕਿਸੇ ਨੂੰ ਗਾਲਾਂ ਕੱਢਦਾ ਤਾਂ ਆ ਕੇ ਲੋਕ ਇਹਨੂੰ ਕੁੱਟਦੇ ਆ ਇਹਦੀ ਢੁਈ ਪਿੱਛੇ ਉਹ ਨੀਲੀ ਕੀਤੀ ਪਈ ਆ ਕੁੱਟ-ਕੁੱਟ ਕੇ ਮਤਲਬ ਇਹ ਸਮਝ ਨਹੀਂ ਆਉਂਦੀ ਵੀ ਕਮਲੇ ਉਹ ਬੰਦੇ ਆ ਜਾਂ ਇਹ ਬੰਦਾ ਵਾ ਕੋਈ ਇੰਨੀ ਵੀ ਸੋਝੀ ਨਹੀਂ ਵੀ ਜਿਹਦੇ ਇੱਕ ਦਿਨ ਤਾਂ ਸੰਗੜ ਲੱਗਿਆ ਬੰਨੇ ਹੋਏ ਨੂੰ ਕੌਣ ਕੁੱਟਦਾ ਬੰਨੇ ਹੋਏ ਬੰਦੇ ਨੂੰ ਘਰੇ ਆ ਕੇ ਤੁਸੀਂ ਕੁੱਟਦੇ ਹੋ ਮਾੜੀ ਜੀ ਤਾਂ ਬਾਈ ਸੋਝੀ ਰੱਖੋ ਯਾਰ ਇਹਦਾ ਪਹਿਲੇ ਸੰਗਲ ਲੱਗਿਆ ਤੇ ਤੁਹਾਡੇ ਪਰਮਾਤਮਾ ਨੇ ਬੁੱਧੀ ਨੂੰ ਸੰਗਲ ਲਾਇਆ ਹੋਇਆ ਹੈ ਮੈਂ ਕਹਿੰਦਾ ਵੀ ਅਕਲ ਹੀ ਨਹੀਂ ਹੈਗੀ ਜਿਹੜੇ ਹਾਲਾਤ ਇਹਨਾਂ ਦੇ ਘਰ ਦੇ ਬਣੇ ਹੋਇਆ ਵਿਚਾਰਿਆਂ ਦੇ ਇਦਾਂ ਦੇ ਹਾਲਾਤ ਰੱਬ ਕਿਸੇ ਨੇ ਨਾ ਬਣਾਵੇ ਪਰ ਕਰਮਾਂ ਦੀ ਗੱਲ ਆ ਭਾਈ ਇਹਨਾਂ ਦੇ ਕਰਮਾਂ ਚ ਵਿਚਾਰਿਆਂ ਦੇ ਛਿੱਤਰ ਲਿਖੇ ਹੋਇਆ ਤੇ ਅੱਜ ਇਹ ਗੰਡੂਏ ਪਿੰਡ ਤੋਂ ਸਾਡੇ ਨਾਲ ਜੁੜੇ ਹੋਏ ਨੇ ਵੀਰ ਹੋਣੇ ਵੀ ਕਰਨਜੀਤ ਅਨਮੋਲ ਉਹ ਵੀਰ ਉਹਨਾਂ ਦੇ ਵੀ ਅੱਗੋਂ ਇਹ ਬਾਈ ਹੋਣੀ ਕਲਾਸਮੇਟ ਨੇ ਬਾਈ ਯੂਨੀਅਨ ਨੇ ਉਹਨਾਂ ਨਾਲ ਵੀ ਗੱਲ ਕੀਤੀ ਸੀ ਕਿ ਉਹਨਾਂ ਨਾਲ ਵੀ ਗੱਲ ਕੀਤੀ ਸੀ ਅੱਜ ਜਿੱਥੇ ਲੈ ਕੇ ਆਏ ਨੇ ਬਾਈ ਤੇ ਅਸੀਂ ਬੇਨਤੀ ਕੀਤੀ ਆ ਬਾਪੂ ਰੂਪ ਸਿੰਘ ਜੀ ਨਾਲ ਰੁਕਣਗੇ ਆਪਣੇ ਬੇਟੇ ਦੇ ਸਵਰਨ ਸਿੰਘ ਦੇ ਮਾਮਸੇਗੇ ਨੂੰ ਮਲਾਉਂਗਾ ਤੇ ਇਹ ਬਾਈ ਦਾ ਸੰਗਲ ਖੋਲ ਜੇ ਵੀ ਇਹ ਇੱਕ ਚੰਗਾ ਤੰਦਰੁਸਤੀ ਭਰਿਆ ਜੀਵਨ ਬਤੀਤ ਕਰੇ ਇਹਦੇ ਲਈ ਤੁਸੀਂ ਵੀ ਅਰਦਾਸ ਕਰਿਓ ਕਿਉਂਕਿ ਜਨ ਕੀ ਅਰਦਾਸ ਬਿਰਥੀ ਨਾ ਜਾਵੇ ਦਵਾਈਆਂ ਨਹੀਂ ਦਵਾਵਾਂ ਹੀ ਕੰਮ ਆਉਂਦੀਆਂ ਭਾਈ ਕਿਉਂਕਿ ਦਵਾਈਆਂ ਤਾਂ ਬਾਪੂ ਉਹਨਾਂ ਨੇ ਬਥੇਰੀਆਂ ਖਵਾ ਲੀਆਂ ਬਾਪੂ ਉਹ ਨਹੀਂ ਦੱਸਦੇ ਆ ਵੀ ਲੱਖ ਰੁਪਏ ਤਾਂ ਪਹਿਲਾਂ ਕਿਤੇ ਲਾ ਕੇ ਹਟਿਆ ਕੇ ਸੈਂਟਰ ਸੀ 2 ਮਹੀਨੇ ਦਾ 10000 ਰੁਪਏ ਲੈਂਦੇ ਸੀ ਉਹ ਨਾਲੇ ਦਵਾਈ ਵੀ ਦਿੰਦੇ ਸੀ ਨਾਲੇ ਆ ਹਾਲਾਤ ਹੋਰ ਉਦੋਂ ਬਾਅਦ ਸੰਗ ਲੱਗਣ ਵਾਲਾ ਹੋ ਗਿਆ ਬਸ ਤੁਹਾਡੀ ਦਿੱਤੀ ਹੋਈ ਕੋਈ ਅਸੀਸ ਹੀ ਕੰਮ ਆ ਸਕਦੀ ਹੈ ਕੋਈ ਦਵਾਈ ਕੰਮ ਆ ਸਕਦੀ ਸਾਡੇ ਨਾਲ ਵੀਰ ਉਹਨਾਂ ਨੇ ਸੰਪਰਕ ਕੀਤਾ ਸੀ ਵੀਡੀਓ ਬਣਾ ਕੇ ਭੇਜੀ ਸੀ ਤੇ ਅਸੀਂ ਬਾਈ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਇੱਥੇ ਲੈ ਆਓ ਵੀ ਸਾਤੋਂ ਸਮਾਂ ਲੱਗਣਾ ਹਜੇ ਆ ਨਹੀਂ ਹੋਣਾ ਵੀ ਕੋਈ ਗੱਲ ਨਹੀਂ ਅਸੀਂ ਜੋ ਕਰ ਸਕੀਏ ਵੀਰ ਦੇ ਨਾਲ ਆ ਤੇ ਇਸ ਟਾਈਮ ਬਾਈ ਦੀ ਉਹ ਜਾ ਰਹੇ ਕੋਈ ਸੋਚੀ ਨਹੀਂ ਨੂੰ ਲੈ ਕੇ ਨਾ ਪੁੱਛਣਾ ਤੇ ਵੱਡਾ ਹੁੰਦਾ ਨੀ ਬਰਾ ਦੇਖੋ ਐ ਪ੍ਰੋਬਲਮ ਟਵਾਂ ਨਾ ਰਹਾ ਮਤਨੌਰ ਦੇ ਕੁੱਟਾ ਦੀ ਚਰਨਾ ਨੇ ਕੋਈ ਸਮਝ ਹੀ ਨਹੀਂ ਹੈਗੀ ਮਾ ਮਤਲਬ ਕਿ ਅੰਗੂਣਾ ਦਰਬੇਸ਼ ਬੰਦੇ ਨੂੰ ਆ ਕੇ ਕੁੱਟਣਾ ਜੱਗੀ ਲੱਗੇ ਮਾਰਨਾ ਮਹਾਬਾਪਾਂ ਜਵਾਈ ਦੀ ਵੀ ਰਾਨੇ ਹੋਰ ਜੇ ਕਿਸੇ ਦੇ ਆਨ ਗਵਾਣ ਕੋਈ ਇਸ ਤਰ੍ਹਾਂ ਦਾ ਮੈਂਬਰ ਹੁੰਦਾ ਯਾਰ ਇੰਨੀ ਤਾਂ ਇਨਸਾਨੀਅਤ ਰੱਖਿਆ ਕਰੋ ਉਹਨਾਂ ਨੂੰ ਕੁੱਟਣ ਮਾਰਨ ਦੀ ਬਜਾਏ ਸਪੋਰਟ ਕਰੋ ਕਾਉਂਸਲਿੰਗ ਕਰੋ ਥੋੜਾ ਪਿਆਰ ਨਾਲ ਸਤਕਾਰ ਨਾਲ ਗੱਲ ਕਰੋ ਤਾਂ ਇਹੀ ਬੰਦੇ ਠੀਕ ਹੋ ਸਕਦੇ ਆ ਵਾਹਿਗੁਰੂ ਮਿਹਰ ਕਰਨ ਇਹ ਵੀਰ ਇਤੋਂ ਠੀਕ ਹੋ ਕੇ ਤੰਦਰੁਸਤ ਹੋ ਕੇ ਤਕੜਾ ਹੋ ਕੇ ਘਰੇ ਜਾਵੇ ਤੁਸੀਂ ਵੀ ਕਰਿਓ ਅਰਦਾਸ ਬੇਨਤੀ ਵਾਹਿਗੁਰੂ ਨੂੰ ਇਹ ਵੀਰ ਦੇ ਗਿੱਟੇ ਨੂੰ ਲੱਗਿਆ ਹੋਇਆ ਸੰਗਲ ਆ ਜਿਹੜਾ ਇਹ ਖੁੱਲ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਹਾਂ ਬਈ ਸਵਰਨ ਕਰੇ ਜਾਣਾ ਜਿੰਦਾ ਖੋਲ ਦੀ ਤਰ੍ਹਾਂ ਹਾਂ ਜੀ ਵੱਖ ਕੇ ਦੀ ਮਨ ਰੂਪਾ ਤੇਰੇ ਭਾਪੇ ਦਾ ਨਾਮ ਆ ਰੂਪਾ ਕੇ ਦੀ ਰੂਪੇ ਬੋਲੇ ਸੋਨਿਆ ਸੋਨਿਆ ਉਹ ਘਰ ਵਾਲਾ ਬਾਲਾ ਕੀ ਬੁੱਕ ਗਗਨਦੀ ਵੱਖ ਕੇ ਦੀ ਇਹ ਇਹ ਸੰਗਲ ਕਾਮ ਬੜੀ ਜੀ ਲੰਗੋੜਾ ਦੁਆਰਾ ਕਦੇ ਵੀ ਬਾਈ ਦੇ ਲੱਗੇ ਨਾ ਦੇਖੋ 4-5 ਸਾਲ ਹੋ ਗਏ ਬਾਈ ਨੂੰ ਅਫਸੈਟ ਹੋਏ ਨੂੰ ਤੇ ਹੁਣ ਤਾਂ 4-5 ਮਹੀਨੇ ਤੋਂ ਇਹ ਡੰਗਰਾ ਵਾਂਗੂ ਸੰਗਲਣਾ ਬੰਨ ਕੇ ਰੱਖਿਆ ਹੋਇਆ ਘਰੇ ਔਰ ਉਹੀ ਅੱਗੋਂ ਜਾਨਵਰ ਵਾਲਾ ਬਤੀਰਾ ਇਹਦੇ ਨਾਲ ਲੋਕ ਕੱਟਦੇ ਆ ਕੁੱਟ ਮਾਰ ਕਰਦੇ ਆ ਕਿ ਇਹਨੂੰ ਬੰਨੇ ਹੋਏ ਨੂੰ ਪਟਕੇ ਜਾਂਦੇ